ਪਰ ਇਹ ਗੱਲ ਨਾ ਵੀ ਕਹਿੰਦੇ ਘੋੜਿਆਂ ਨੂੰ ਜਿਹੜੇ ਸਟੀਰੋਇਡਸ ਲੱਗਦੇ ਆ, ਉਹੀ ਲਾਈ ਜਾਂਦੇ ਕਬੱਡੀ ਵਾਲੇ।
ਉਹ ਇਹ ਤਾਂ ਹੁਣ ਉਹਨਾਂ ਨੂੰ ਪੁੱਛਿਆ ਜਾ ਸਕਦਾ। ਜੇ ਤਾਂ ਹੁਣ ਆਪਾਂ ਦੇਖੇ ਹੁਣ ਤਾਂ ਆਪਾਂ ਕਹਿ ਦਈਏ।
ਤੁਹਾਡੇ ਵੇਲੇ ਤਾਂ ਕੁਛ ਏਦਾਂ ਦਾ ਸੀ?
ਨਹੀਂ, ਉਹ ਆਪਾਂ ਨਹੀਂ ਲਾਏ, ਮੈਂ ਸ਼ੌਂਕ ਲਈ ਬਾਅਦ ਚ ਲਾਏ ਆ। ਉਹ ਤਾਂ ਮੈਂ ਬੜਾ ਖੁੱਲ੍ਹ ਕੇ ਦੱਸੂ, ਮੈਂ ਯੂਜ਼ ਕੀਤੇ।
ਸਟੀਰੋਇਡਸ ਲਾਏ ਆ ਤੁਸੀਂ? ਕਬੱਡੀ ਵੇਲੇ ਨਹੀਂ ਕੀਤੇ?
ਨਹੀਂ, ਕਬੱਡੀ ਵੇਲੇ ਨਹੀਂ।
ਜਦੋਂ ਬੋਡੀ ਬਿਲਡਿੰਗ।
ਉਦੋਂ ਤਾਂ ਇੱਕ ਹੁੰਦਾ ਸੀ ਬੀਕਾ ਸੂਲ ਦਾ ਵੀ ਗਰਮੀ ਕਹਿਣਾ ਕੱਢ ਲਓ, ਗਰਮੀ ਪੈ ਗਈ।
ਹੂੰ
ਉਦੋਂ ਜੀ ਸਾਰੀ ਸਾਰੀ ਦਿਹਾੜੀ ਤਿੰਨ ਤਿੰਨ ਦਿਨ ਮੈਚ ਹੁੰਦੇ ਸੀ।
ਹੂੰ
ਕਦੀ ਇਧਰੋਂ ਸਕੂਟਰਾਂ ਮੋਟਰਸਾਈਕਲਾਂ ਤੇ ਐ ਨੂੰ ਭੱਜ ਗਏ, ਕਦੀ ਕਹਿਣਾ ਵੀ ਇੱਥੋਂ ਮੈਚ ਜਿੱਤ ਲਿਆ, ਉਹ ਫਿਰ ਪਿੰਡ ਵਾਲਿਆਂ ਨੂੰ ਕਹਿਣਾ ਸਾਡਾ ਕੱਲ੍ਹ ਦਾ ਮੈਚ ਪਾ ਦਿਓ। ਦੂਜਾ ਟੂਰਨਾਮੈਂਟ 'ਚ ਵੀ ਸਿੰਗ ਫਸਾਏ ਹੋਣੇ, ਜੇ ਨੇੜੇ ਨੇੜੇ ਹੋਣਾ 10-20 ਕਿਲੋਮੀਟਰ ਤੇ, ਇੱਦਾਂ ਟੂਰਨਾਮੈਂਟ ਚੱਲਦੇ ਸੀ। ਹੁਣ ਤਾਂ ਟੂਰਨਾਮੈਂਟ ਘੱਟ ਗਏ ਆ, ਹੁਣ ਤਾਂ ਕੱਪ ਹੁੰਦੇ ਆ, ਹਨਾ, ਛੋਟੇ ਟੂਰਨਾਮੈਂਟ
ਹੂੰ ਹੁਣ ਤਾਂ ਛੋਟੇ ਟੂਰਨਾਮੈਂਟ ਤਾਂ ਖਤਮ ਹੀ ਹੋ ਗਏ।
ਤੇ 3 ਦਿਨ ਉਹ ਤਾਂ ਖਤਮ ਹੋ ਗਈ ਕਹਾਣੀ ਨਾ।
ਹੂੰ ਹੂੰ
ਹਾਂ, ਜਿਹੜੇ ਪ੍ਰਮੋਟਰ ਆ, ਪਲੇਅਰ ਆ, ਇਹ ਵੱਡੇ ਆ, ਇਹ ਸ਼ੋਅ ਮੈਚਾਂ ਵਾਲੇ ਆ। ਹੁਣ ਉਦੋਂ ਸ਼ੋਅ ਮੈਚ ਇੱਕ ਹੁੰਦਾ ਸੀ ਫਾਈਨਲ ਵਾਲੇ ਦਿਨ ਲਾਸਟ ਤੇ, ਹਨਾ।
ਹੂੰ ਲਾਸਟ ਡੇ।
ਹੁਣ ਇਹ ਸਾਰੇ ਉੱਡੇ ਉੱਡੇ ਬੰਦੇ ਆ ਤੇ ਉਹ ਫਿਰ ਹੁਣ ਥੱਲੇ ਨਿਆਣਿਆਂ ਨੂੰ ਦੇਖਦਾ ਵੀ ਕੋਈ ਨਹੀਂ, ਨਾ ਉਹਨਾਂ ਲਈ ਇੰਨੇ ਪ੍ਰਾਈਜ਼ ਆ।
ਹੂੰ ਹੂੰ
ਥੋੜਾ ਬਦਨਾਮੀ ਦਾ ਕਾਰਨ ਇਹ ਵੀ ਆ, ਹਨਾ। ਪਨੀਰੀ ਨਵੀਂ ਲੱਗੀ ਚੱਲੇ ਕੱਲੇ। ਜੇ ਹੁਣ 8 ਟੀਮਾਂ ਆ, ਉਹਨਾਂ 8 ਨੇ ਥੋੜ੍ਹਾ ਸਾਰਾ ਪੰਜਾਬ ਕਬੱਡੀ ਖੇਡੇ, ਜਿੱਥੇ ਇਹਨਾਂ ਦੀ ਡਿਮਾਂਡ ਆ ਉੱਥੇ ਇਹ ਜਾਣ।
ਹੂੰ
ਛੋਟੇ ਟੂਰਨਾਮੈਂਟ ਵੀ ਹੋਣੇ ਚਾਹੀਦੇ।
ਤੁਸੀਂ ਇਹ ਗੱਲ ਕਹਿੰਦੇ।
ਹੁਣ ਜਿਹੜੇ ਲੋਕ 2-2 3-3 ਟੂਰਨਾਮੈਂਟ ਕਰਾਉਂਦੇ ਆ, ਮੈਂ ਚਾਹੁੰਦਾ ਵੀ ਉਹਨਾਂ ਨੇ ਆਪਣੀ ਖੁਸ਼ੀ ਲਈ ਜੇ ਉਹ ਟੂਰਨਾਮੈਂਟ ਕਰਾਉਣੀ, ਗੁੱਡ ਲੱਕ, ਕਿਉਂਕਿ ਐਡੇ ਐਡੇ ਇਹ ਮੱਲ ਆ ਇਹਨਾਂ ਦਾ ਵੀ, ਇਹਨਾਂ ਨੂੰ ਵੀ ਕੋਈ ਅਰਨਿੰਗ ਹੋਣੀ ਚਾਹੀਦੀ।
ਹੂੰ
ਇਹਦਾ ਮਤਲਬ ਇਹ ਨਹੀਂ ਵੀ ਇਹਨਾਂ ਨੂੰ ਪੈਸੇ ਵੱਧ ਮਿਲਦੇ ਤੇ ਇਹਨਾਂ ਨੂੰ, ਪਰ ਛੋਟੇ ਟੂਰਨਾਮੈਂਟ ਨਾਲ ਜ਼ਰੂਰ ਦੋ ਧੜੇ ਬਣਾਉਣ ਦੀ ਬਜਾਏ ਛੋਟਾ ਟੂਰਨਾਮੈਂਟ ਹੀ ਇੱਕ ਪਿੰਡ ਵਾਲੇ ਹੋਰ ਕਰਾ ਲੈਣ, ਉਹ ਗੈਪ ਦੇ ਦੇਣ ਵੀ ਜੇ ਹੁਣ ਵੱਡਾ ਟੂਰਨਾਮੈਂਟ ਕਰਾਉਣਾ, 2-4 ਮਹੀਨੇ ਬਾਅਦ ਦੂਜਾ ਟੂਰਨਾਮੈਂਟ ਕਰਾ ਲਓ, ਨਵੇਂ ਬੱਚਿਆਂ ਨੂੰ ਮੌਕਾ ਮਿਲੇ, ਉਹਨਾਂ ਦਾ ਫੋਕਸ ਉੱਥੇ ਜਾਵੇ, ਕ੍ਰਾਈਮ ਨਸ਼ਾ ਹਟੂਗਾ, ਦੋ ਚੀਜ਼ਾਂ ਆਪੇ ਹੀ ਹਟ ਜਾਣੀਆਂ।
ਹੂੰ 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 ਛੋਟਾ ਵੀ ਨਵੇਂ ਬੱਚਿਆਂ ਨੂੰ ਵੀ। ਹੂੰ ਹੂੰ ਹੁਣ ਇਹ ਗੱਲ ਵੀ ਨਵੇਂ ਬੱਚੇ ਇਹ ਸੋਚਦੇ ਵੀ ਜਲਦੀ ਜਲਦੀ ਅਸੀਂ ਤਕੜੇ ਹੋ ਜਾਈਏ।
ਉਹ ਫਿਰ ਉੱਡਾ ਹੋਣਾ ਮੰਗਦੇ ਆ। ਹੁਣ ਹੌਲੀ ਹੌਲੀ ਪੌੜੀ ਚੜ੍ਹਦੇ ਵੀ ਅੱਜ ਆਪਾਂ ਅੱਗੇ ਦੇਖੋ ਵੇਟਾਂ ਦੀਆਂ ਟੀਮਾਂ ਹੁੰਦੀਆਂ ਸੀ, 35 ਕਿਲੋ ਤੋਂ ਲੈ ਕੇ ਚੱਲਦੇ ਸੀ ਕੰਮ, ਹਨਾ, 35, 45, 55, 65, 75, 72 ਇੱਦਾਂ ਆ ਗਿਆ।
ਹੂੰ ਬਿਲਕੁਲ। ਹੂੰ ਕਿਲੋਆਂ ਦੇ ਹਿਸਾਬ ਨਾਲ ਹੁੰਦੀ ਸੀ। ਹੂੰ ਹੂੰ
ਉੱਥੇ ਕਿ ਇੱਦਾਂ ਹੋ ਜਾਂਦੀ ਸੀ ਪਿੰਡਾਂ 'ਚ ਵੀ ਜੇ ਤੁਸੀਂ ਕੀ ਉਹਦਾ ਨਾਂ, ਤੁਹਾਡਾ ਭਾਰ ਦੋ ਤਿੰਨਾਂ ਮੁੰਡਿਆਂ ਦਾ ਪਿੰਡ 'ਚ 72 ਕਿਲੋ, ਉਹਨਾਂ ਨੇ 72 ਕਿਲੋ ਰੱਖ ਦੇਣੀ, ਪਰ ਹੁੰਦਾ ਤਾਂ ਸੀ, ਹਨਾ।
ਹੂੰ ਹੂੰ
ਉਹ 4-5 ਕੈਟਾਗਰੀਆਂ ਚੱਲਦੀਆਂ ਸੀ, ਫੇਰ ਜਾ ਕੇ ਫਾਈਨਲ ਸੀ, ਠੀਕ ਆ ਜੀ।
ਬਿਲਕੁਲ। ਹੂੰ
ਫਿਰ ਓਪਨ ਹੁੰਦੀ ਸੀ, ਓਪਨ ਤੋਂ ਬਾਅਦ ਫਿਰ ਸ਼ੋਅ ਮੈਚ ਹੁੰਦਾ ਸੀ, ਹਨਾ।
ਹੂੰ
ਉਹ ਵੀ ਚੱਲਣੇ ਚਾਹੀਦੇ ਆ।
ਹੂੰ
ਤੇ ਉਹ ਕੁਛ ਇੱਦਾਂ ਲੋਕੀ ਫਿਰ ਕਈ ਵਾਰੀ ਮੇਰੇ ਵਰਗਾ ਹੱਥ ਨਾ ਪਹੁੰਚੇ ਥੂਹ ਕੌਡੀ, ਉਹ ਕਹੀ ਜਾਣਾ ਵੀ ਜੇ ਹੁਣ ਤੁਸੀਂ ਮੱਲ ਮਾਰੀ ਆ, ਤੁਹਾਡਾ ਨਾਂ ਚੱਲ ਰਿਹਾ ਚਮਕ, ਉਹ ਪਿੰਡ 'ਚ ਜੇ ਹੁਣ ਕੋਈ ਨਿਆਣਾ ਪਿੰਡ 'ਚ ਚਮਕਿਆ, ਮੇਰੇ ਵਰਗੇ ਨੇ ਬੈਠੇ ਨੇ, ਇੱਥੋਂ ਤੜਫੀ ਜਾਣਾ ਵੀ ਮੇਰਾ ਨਿਆਣੇ ਨੇ ਕੁਛ ਕੀਤਾ ਨਹੀਂ।
ਤੇ ਦੂਜਿਆਂ ਨੂੰ ਭੰਡੀ ਜਾਣਾ, ਨਿੰਦੀ ਜਾਣਾ ਨਾ। ਤੁਸੀਂ ਆਪਣੇ ਨਿਆਣੇ ਨੂੰ ਵੀ ਗਰਾਊਂਡੇ ਲੈ ਕੇ ਜਾਓ, ਆਪ ਲੈ ਕੇ ਜਾਓ, ਚੰਗਾ ਰਹੋਗੇ ਹਨਾ।
ਹੂੰ
ਮੈਂ ਬਾਹਲਾ ਸਿਆਣਾ ਨਹੀਂ, ਪਰ ਮੈਨੂੰ ਇਸ ਗੱਲ ਦਾ ਪਤਾ ਹਨਾ।
ਹੂੰ
ਅਸੀਂ ਆਪਣੇ ਬੱਚਿਆਂ ਨੂੰ ਟਾਈਮ ਦੇ ਰਹੇ ਹਾਂ।
ਹੂੰ
ਜੇ ਅੱਜ ਤੁਸੀਂ ਏਕਮ ਦਾ ਜ਼ਿਕਰ ਕੀਤਾ, ਹਾਲੇ ਉਹਨੇ ਪਤਾ ਨਹੀਂ ਮਹਾਰਾਜ ਦੀ ਕੀ ਰੰਗ ਆ, ਮੇਰੇ ਵੱਲੋਂ ਤਾਂ ਪੂਰਾ ਜ਼ੋਰ ਲੱਗਾ ਪਿਆ ਵੀ ਉਹ ਵਧੀਆ ਹੋਵੇ, ਵਧੀਆ ਖੇਡੇ, ਵੱਡਾ ਹੋਵੇ, ਉਹ ਵੀ ਮੱਲ ਬਣੇ ਹਨਾ।
ਹੂੰ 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 ਹੂੰ
ਤੇ ਬਾਕੀਆਂ ਨੂੰ ਵੀ ਇਹ ਚਾਹੀਦਾ, ਇੱਦਾਂ ਹੱਥ ਤੇ ਹੱਥ ਰੱਖ ਕੇ ਨਹੀਂ ਕੰਮ ਚੱਲਣਾ।
ਹੂੰ ਹੂੰ
ਕਬੱਡੀ ਬਹੁਤ ਸੌਖਾ ਜਰੀਆ ਸੈੱਟ ਹੋਣ ਦਾ, ਸਕਸੈਸ ਹੋਣ ਦਾ
ਕਬੱਡੀ ਸੌਖਾ ਜਰੀਆ,
ਬਹੁਤ ਜਰੀਆ। ਹਾਂ, ਮਿਹਨਤ ਕਰਨੀ ਪੈਣੀ ਆ, ਨਹੀਂ ਮਿਹਨਤ ਕਰਨੀ ਪੈਣੀ।
ਮਿਹਨਤ ਬਹੁਤ ਹੈ।
ਮੈਂ ਕਿਹਾ ਵਧੀਆ। ਅੱਜ ਤੁਸੀਂ ਦੇਖੋ ਆਸਟ੍ਰੇਲੀਆ 'ਚ ਕਬੱਡੀ ਹੋਣ ਲੱਗ ਪਈ ਆ, ਪਲੇਅਰ ਨਹੀਂ ਮਿਲ ਰਹੇ।
ਹੂੰ ਕਰੋੜਾਂ ਦੇ ਪਲੇਅਰ ਹੋਏ ਪਏ ਨੇ।
ਹਾਂ, ਫਿਰ ਤੁਸੀਂ New Zealand, England, Canada, America, ਉਹਨਾਂ ਦੀ ਉੱਥੇ ਹੋ ਜਾਂਦਾ ਵੀ ਜੇ ਉਹਨਾਂ ਨੂੰ ਲੋੜ ਹੁੰਦੀ, ਉਹ ਦਿਸ ਵਾਈ ਲੇਟ ਕਰਦੇ ਆ, ਥੋੜੇ ਟੂਰਨਾਮੈਂਟ ਰਹਿ ਜਾਂਦੇ, ਕਿਉਂਕਿ ਪਲੇਅਰ ਸਾਰੇ ਕੈਨੇਡਾ ਗਏ ਹੁੰਦੇ ਆ, ਇੰਗਲੈਂਡ ਗਏ ਹੁੰਦੇ ਆ, ਹੋਰ ਕੰਟਰੀਆਂ ਕਰਾਉਣਾ ਚਾਹੁੰਦੀਆਂ।
ਹੂੰ
ਬਹਿਰੀਨ ਟੂਰਨਾਮੈਂਟ ਹੋਣ ਲੱਗ ਪਿਆ,
ਹੂੰ
ਦੁਬਈ ਟੂਰਨਾਮੈਂਟ ਹੁੰਦਾ। ਤੁਸੀਂ ਦੱਸੋ ਸਹੀ ਹੈ ਨਾ, ਕਬੱਡੀ ਤਾਂ ਹੋਰ ਬਾਕੀ ਥਾਂ ਹਾਲੇ ਜੇ ਤੁਸੀਂ ਕਹਿੰਦੇ ਪੰਜਾਬੀ ਜਿੱਥੇ ਹੈਗੇ ਯੂਰਪ 'ਚ, ਉੱਥੇ ਹਾਲੈਂਡ ਟੂਰਨਾਮੈਂਟ ਹੁੰਦੇ, ਸਪੇਨ ਹੁੰਦੇ ਆ, ਉੱਥੇ ਪਲੇਅਰ ਨਹੀਂ ਮਿਲ ਰਹੇ ਹਨਾ।
ਹੂੰ ਹੂੰ
ਸੋ ਇਹ ਪਨੀਰੀ ਲੱਗੇ, ਇਹਦੇ ਲਈ ਗੁੱਡ ਵਿਸ਼ੇਜ ਹੋਣ। ਹਾਂ, ਜੇ ਕੋਈ ਹੈਗੀ ਹੈ ਇਹਦੇ ਵਿੱਚ ਊਣਤਾਈ, ਉਹ ਕੋਚਾਂ ਨੂੰ, ਪ੍ਰਮੋਟਰਾਂ ਨੂੰ, ਪਲੇਅਰਾਂ ਨੂੰ ਬੈਠ ਕੇ ਕਰ ਲੈਣੀ ਚਾਹੀਦੀ।
ਤੁਸੀਂ ਗੱਲ ਕਹੀ ਵੀ ਤੁਸੀਂ ਲਗਾਤਾਰ ਮੈਚਸ ਖੇਡਦੇ ਸੀ, ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ, ਬੋਡੀ ਰੈਸਟ ਨਹੀਂ ਮੰਗਦੀ ਸੀ ਉਦੋਂ?
ਹਾਂਜੀ,
ਅੱਜ ਕੱਲ੍ਹ ਤਾਂ ਪਲੇਅਰਸ ਇਹ ਕਹਿ ਦਿੰਦੇ ਆ ਵੀ ਸਾਡੀ ਬੋਡੀ ਨੂੰ ਰੈਸਟ ਵੀ ਚਾਹੀਦਾ ਸਾਨੂੰ ਇੱਕ ਦੋ।
ਮੈਂ ਤੁਹਾਨੂੰ ਦੱਸਦਾ, ਉਹ ਲੈਵਲ ਹੁੰਦਾ ਸੀ। ਹੁਣ ਸਾਰੇ ਵੱਡੇ ਵੱਡੇ ਮੱਲ, ਹਰ ਇੱਕ ਨੇ ਮੈਂ ਟੀਮ ਬਣਾਉਣੀ, ਮੈਂ ਕਹਿਣਾ ਮੇਰੇ ਕੋਲ 10 ਪਲੇਅਰ ਪੂਰੇ ਵੱਡੇ ਹੋਣ, ਤੁਸੀਂ ਬਣਾਉਣੀ ਤੁਸੀਂ।
ਹੂੰ
ਉਹਨਾਂ ਨੇ ਫਿਰ 6-7 ਟੀਮਾਂ ਤਾਂ ਹੋਣੀਆਂ ਨਾ, ਉਹਨਾਂ ਵਿੱਚ ਅੱਗੇ ਸ਼ੋਅ ਮੈਚ ਇੱਕ ਹੁੰਦਾ ਸੀ। ਤੁਸੀਂ ਗੱਲ ਸਮਝ ਗਏ ਨਹੀਂ?
ਹੂੰ
ਉਦੋਂ 20 5 20 ਦਾ ਮੈਚ ਲੱਗ ਗਿਆ, ਜਿੱਤ ਗਏ ਜਾਂ ਹਾਰ ਗਏ, ਘਰ ਨੂੰ ਚੱਲ ਜਾਣਾ।
ਹੂੰ
ਹੁਣ ਇੱਥੇ 2-3 ਮੈਚ ਤੱਕ ਤੁਹਾਨੂੰ ਖੇਡਣੇ ਹੀ ਪੈਣੇ ਆ, ਤੇ ਉਹ ਖੇਡਣੇ ਕਿਹਨਾਂ ਪੈਣੇ?
ਹੂੰ
ਜਿੱਡੇ ਤੁਸੀਂ ਆ ਓਡੇ ਮੋਹਰਲੇ ਨਾ, ਹਨਾ।
ਮੋੜ ਲੈਣਾ।
ਹੁਣ ਜੇ ਉਦੋਂ 3 ਕ੍ਰਿਕਟਰ ਹੁੰਦੇ ਸੀ, 2-2 ਵੀ ਖੇਡ ਜਾਂਦੇ ਸੀ, 3-3 ਵੀ, ਉਹ ਕਿਉਂਕਿ ਮੈਚ ਇੱਕ ਹੁੰਦਾ ਸੀ ਉਦੋਂ, ਫਿਰ ਬੰਦਾ ਜ਼ੋਰ ਮਾਰ ਲੈਂਦਾ ਸੀ ਇੱਕ 'ਚ ਨਾ।
ਹੂੰ ਹੂੰ ਹੂੰ
ਹੁਣ ਤੁਹਾਨੂੰ ਜੇ ਫਾਈਨਲ ਤੱਕ ਤੁਹਾਨੂੰ 4 ਮੈਚ ਖੇਡਣੇ ਪੈਂਦੇ ਆ, ਤੇ ਖੇਡਣੇ ਕਿੱਡੇ ਬੰਦਿਆਂ ਨਾਲ? ਓਡਿਆਂ ਨਾਲ ਹੀ।
ਆ ਕਿੱਡੇ ਕਿੱਡੇ ਬੰਦੇ ਆ, ਤੁਸੀਂ ਦੇਖੋ ਨਾ, ਆ ਪਾਲਾ, ਮੰਗੀ, ਖੁਸ਼ੀ, ਜਾਦਾ, ਅਰਸ਼, ਸੱਤੂ, ਉਹ ਟਾਰਜਨ, ਗੁਰਦਿੱਤ, ਆ ਨਵੇਂ ਮੁੰਡੇ ਆ ਗਏ ਜੱਗੂ ਹੁਣੀ, ਉਹ ਇੱਕ ਜੋੜੀ ਸੀਗੀ ਫਰਿਆਦ, ਇੰਦਰਜੀਤ ਕਲਸੀਆਂ, ਆਹ ਆਪਣਾ ਆਜ਼ਾਦ ਕੋਟਲੀ, ਆ ਮੇਰੇ ਨੇੜੇ ਕਿੱਡੇ ਆ ਜੱਗਾ, ਕਿਤੇ 6-6 2 6-6 ਫੁੱਟ 2-2 ਇੰਚ ਬੰਦੇ, ਉਹਨਾਂ ਤੇ ਕਿਤੇ ਰੇਡਾਂ ਪਾਉਣੀਆਂ ਸੌਖੀਆਂ ਜੀ, ਮੂੰਹ ਮੋੜ ਦਿੰਦੇ ਅਗਲੇ।
ਹੂੰ ਮੰਗੇ ਕੁਛ। ਹੂੰ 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 ਤੇ ਹੂੰ
ਤੇ ਤੁਸੀਂ ਇਹ ਵੀ ਦੇਖੋ ਨਾ ਕਿੱਡੇ ਕਿੱਡੇ ਆ ਰੇਡਰ ਹੁਣ ਦੇਖੋ, ਉਹਨਾਂ ਨੂੰ ਵੀ ਉੱਥੇ ਪਹਾੜਾਂ ਦੇ ਵਿੱਚ ਜਾ ਕੇ ਟੱਚ ਮਾਰਨਾ।
<laughs> ਹੂੰ
ਰੇਡਰ ਵੀ ਬਹੁਤ ਚੋਟੀ ਦੇ ਆ।
ਹੂੰ
ਸ਼ੀਲੂ ਆ ਗਿਆ, ਕਿੱਡਾ ਨਾਂ ਆ ਨਾ।
ਹੂੰ
ਉਹਨਾਂ ਤੁਸੀਂ 5 ਮੈਚ ਖੇਡਣੇ ਆ, 4-5 ਮੈਚ, ਦੋ ਤਾਂ ਤੁਹਾਨੂੰ ਖੇਡਣੇ ਪੈਣੇ ਜੇ ਤੁਸੀਂ ਹਾਰਦੇ ਆ।
ਦੋ ਤਾਂ ਤੁਹਾਨੂੰ ਖੇਡਣੇ ਪੈਣੇ। ਹੂੰ
ਜੇ ਤੁਸੀਂ ਇੱਕ ਜਿੱਤ ਗਏ, ਇੱਕ ਹਾਰ ਗਏ, ਫੇਰ ਮੂਹਰੇ ਜਾਣਾ ਪੈਣਾ, ਹੈਨਾ। ਜੇ ਦੋਨੇ ਹਾਰ ਗਏ ਫੇਰ ਤੁਸੀਂ ਬਾਹਰ ਆ ਦੋ ਮੈਚ ਤਾਂ ਫੇਰ ਵੀ ਤੁਸੀਂ ਖੇਡਦੇ ਆ।
ਹੂੰ
ਤੇ ਉਹ ਹੁਣ ਸਟੋਰੀ ਹੋ ਰਿਹਾ ਨਾ, ਜਿੱਦਾਂ ਇਦਾਂ ਹੋ ਜਵੇ ਵੀ ਪਿੰਡਾਂ ਦੇ ਮੈਚ ਹੋਣ, ਇਹੀ ਪਲੇਅਰ 6 ਮੈਚ ਖੇਡਣ ਜਿੱਦਾਂ ਪਿਛਲੇ ਖੇਡਦੇ ਸੀ, ਹੈਨਾ।
ਹੂੰ
ਫਿਰ ਥੋੜਾ ਬੋਡੀ ਨੂੰ ਰੈਸਟ ਹੁੰਦੀ, ਫਿਰ ਰੋਜ਼ ਖੇਡ ਸਕਦੇ। ਹੁਣ ਰੋਜ਼ ਇੰਨੇ ਬੰਦਿਆਂ 'ਚ, ਐਡੇ ਐਡੇ ਬੰਦਿਆਂ 'ਚ ਜਾ ਕੇ ਵੱਜਣਾ,
ਫਿਰ ਤਾਂ ਬੋਡੀ ਨੂੰ ਰੈਸਟ ਚਾਹੀਦੀ, ਫਿਰ ਤਾਂ ਰੈਸਟ ਚਾਹੀਦੀ ਹੈ ਬੋਡੀ ਨੂੰ।
ਹਾਂਜੀ, ਔਰ ਰੈਸਟ ਚਾਹੀਦਾ ਉਹਦੇ ਵਿੱਚ, ਫਿਰ ਜ਼ੋਰ ਲੱਗ ਜਾਂਦਾ, ਕੋਈ ਮਸਲ ਪੁੱਲ ਹੋ ਜਾਂਦਾ, ਫਿਰ ਉਹਨਾਂ ਨੂੰ ਮਾੜਾ ਮੋਟਾ ਕੁਛ ਲੈਣਾ, ਉਹ ਹਿੱਕ ਥਾਪੜ ਕੇ ਕਹਿਣ ਵੀ ਅਸੀਂ ਮਾੜਾ ਮੋਟਾ ਕਰਨਾ ਆ, ਐਕਸਟਰਾ ਆਰਡੀਨਰੀ ਆ। ਉਹ ਕਿਹੜਾ ਕੋਈ ਆਮ ਬੰਦਾ ਹੁਣ ਇਹ ਥੋੜ੍ਹਾ ਵੀ ਮੂੰਹ ਚੱਕ ਕੇ ਮੇਰੇ ਵਰਗਾ ਜਾ ਕੇ ਉਹਨਾਂ 'ਚ ਰੇਡ ਪਾ ਦੂੰ ਜਾਂ ਮੈਂ ਉੱਥੇ ਸਟਾਪ 'ਚ ਖੜ ਜੂ।
ਹੂੰ ਹੂੰ
ਮਾੜਾ ਮੋਟਾ ਐਵੇਂ ਡੋਲਾ ਜਿਹਾ ਤਿੱਖਾ ਡੋਲੀ ਜਿਹੀ ਕਰਕੇ 10-20 ਵਾਰੀ ਇਦਾਂ ਕਰਕੇ, ਹਨਾ, ਤੁਸੀਂ ਭਲਵਾਨ ਥੋੜ੍ਹਾ ਬਣ ਗਏ।
ਪਰ ਇਹ ਨਹੀਂ ਵੀ ਭਾਰਤ 'ਚ ਇਹੋ ਜਿਹੀਆਂ ਗੇਮਾਂ ਨੇ, ਬਾਹਰ ਵੀ ਨੇ, ਰੈਸਲਿੰਗ ਬਾਹਰ ਵੀ ਹੁੰਦੀ ਹੈ।
ਹਾਂਜੀ
ਪ੍ਰੋਪਰਲੀ ਉਹਦੇ ਚੈੱਕ ਸਾਰੇ ਜਿਹੜੇ ਆ ਡੋਪ ਟੈਸਟ ਕੀਤੇ ਜਾਂਦੇ ਆ।
ਹਾਂਜੀ ਹਾਂਜੀ
ਰਗਬੀ ਹੈ, ਰਗਬੀ ਵੀ ਪੂਰੀ ਹੈ, ਜ਼ੋਰ ਦੀ ਗੇਮ ਹੈ, ਖਿੱਚ ਤੂੰ ਪੂਰੀ ਹੁੰਦੀ ਆ, ਡੋਪ ਟੈਸਟ ਪੂਰੇ ਹੁੰਦੇ ਉੱਥੇ।
ਹਾਂਜੀ। ਨਹੀਂ, ਉੱਥੇ ਉਹ 100% ਡਰੱਗ ਟੈਸਟ ਹੁੰਦੇ ਆ, 100% ਉਹਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਤਾਂ ਲੈਣਾ ਪੈਂਦਾ, ਡਾਕਟਰ ਰੱਖੇ ਆ ਨਾ।
ਹੂੰ
ਹੁਣ ਸਾਡਾ ਗੇਮ 'ਚ ਪੈਸਾ ਇੰਨਾ ਕਿਆ, ਫੇਰ ਵੀ ਮੈਂ ਕਹਿੰਦਾ ਰੱਬ ਦਾ ਸ਼ੁਕਰ ਹੈ ਵੀ ਬਹੁਤ ਪੈਸਾ ਆ ਗਿਆ।
ਪਹਿਲਾਂ ਕਿੰਨਾ ਕੁ ਪੈਸਾ ਸੀ?
ਇਹ ਪਹਿਲਾਂ ਨਹੀਂ ਹੁੰਦਾ ਸੀ, ਪਹਿਲਾਂ ਇਦਾਂ ਸੀ, ਦੇਖੋ ਨਾ ਸਮੇਂ ਸਮੇਂ ਦੀ ਸਟੋਰੀ। ਉਦੋਂ ਉਹ ਜੇ ਪੈਸੇ ਸੀ ਉਹ ਇੰਨੇ ਲੱਗਦੇ ਹੁੰਦੇ ਸੀ,
ਹੂੰ
ਜੇ ਕਿਤੇ 4-5 ਹਜ਼ਾਰ ਦੇ ਸਾਡੇ ਦੇਖਣ 'ਚ ਇੱਥੇ ਇੱਕ ਪ੍ਰਾਈਜ਼ ਆ ਗਿਆ ਸੀ 5-10 ਹਜ਼ਾਰ 'ਚ ਪਹਿਲਾਂ ਹੌਲੀ ਹੌਲੀ ਸੀ ਨਾ।
ਹੂੰ
ਉਦੋਂ ਬਾਅਦ ਹੁਣ ਤਾਂ ਫਿਰ ਤੁਸੀਂ ਦੇਖੋ ਉਹ ਫਿਰ ਗਏ ਇਹ 50,000 ਨੂੰ, ਫਿਰ 10 ਵਾਲੀ ਲਾਈਨ ਟੱਪੀ, 10,000, 15,000, ਫਿਰ 15 20 ਦੇ ਪ੍ਰਾਈਜ਼ ਆ ਗਏ, ਫਿਰ 20 25 ਦੇ, ਇੱਦਾਂ ਸਟੈਪ ਬਾਈ ਸਟੈਪ ਆਏ।
ਹੂੰ।
ਕਿੰਨੇ ਸਾਲਾਂ ਦੀ ਗੱਲ ਹੈ।
ਮਤਲਬ ਤੁਸੀਂ ਕਬੱਡੀ 5000 ਤੋਂ ਲੈ ਕੇ ਰੂਬੀਕੌਨ ਤੱਕ ਦੇਖ ਲਈਏ।
ਹਾਂਜੀ ਹਾਂਜੀ, ਤੁਸੀਂ ਕਹਿ ਸਕਦੇ ਹੋ।
ਕਿਉਂਕਿ ਹੁਣ ਤਾਂ ਰੂਬੀਕੌਨ ਵੀ ਰੱਖੀਆਂ ਜਾਂਦੀਆਂ ਨੇ।
ਆ ਨਹੀਂ, ਦੂਜੀ ਰੇਂਜ ਰੋਵਰ ਮਿਲੀ ਉਹਨੂੰ, ਦੂਜੇ ਨੂੰ, ਅੰਬੇ ਨੂੰ।
ਹੂੰ।
ਰੇਂਜ ਰੋਵਰ ਵੀ ਇੱਥੇ ਟੂਰਨਾਮੈਂਟ 'ਚ।
ਰੇਂਜ ਰੋਵਰ ਮਿਲੀ ਹੈ। ਹਾਂਜੀ ਹਾਂਜੀ, ਗੋਪੀ ਨੂੰ ਉਹ ਮਿਲੀ ਸੀ ਰੂਬੀਕੌਨ।
ਹਾਂ ਹਾਂ, ਹਾਂਜੀ।
ਗੋਪੀ ਨੂੰ ਰੂਬੀਕੌਨ ਮਿਲੀ ਸੀ।
ਜੀ ਜੀ, ਮਿਲਣੀ ਚਾਹੀਦੀ ਆ, ਮਿਲਣੀ ਚਾਹੀਦੀ ਆ।
ਤੁਸੀਂ ਮਿਲਣੀ ਚਾਹੀਦੀ ਹੈ।
ਉਧਰ ਕਈ ਵਾਰੀ ਮੈਂ ਸੁਣਿਆ ਵੀ ਯਾਰ ਇਹ ਪੈਸਾ ਆ ਗਿਆ ਕਬੱਡੀ 'ਚ। ਤੁਸੀਂ ਦੇਖੋ ਬੰਦੇ ਦੀ ਜਾਨ ਕਿੰਨੀ ਲੱਗਦੀ ਹੈ ਨਾ।
ਹੂੰ।
ਰੈਸਲਰ ਆ, ਉਹਨਾਂ ਨੂੰ ਟਰੈਕਟਰ ਮਿਲਦੇ ਆ, ਕੰਬਾਈਨਾਂ ਮਿਲਦੀਆਂ, ਕਾਰਾਂ ਮਿਲਦੀਆਂ। ਇੱਥੇ ਰੂਪੋਵਾਲ ਸਾਡੇ ਨਾਲ ਹੀ ਆ, ਇੱਥੇ ਕਾਰ ਹੀ ਹੁੰਦੀ ਹਰੇਕ ਸਾਲ।
ਹੂੰ। ਹੂੰ।
ਬੁਲਟ ਮੋਟਰਸਾਈਕਲ ਤੋਂ ਸ਼ੁਰੂ ਹੋਇਆ, ਉੱਥੇ ਜੱਸਾ ਭੱਟੀ, ਪ੍ਰਿਤਪਾਲ, ਹੋਰ ਜਿਹਦੇ ਮੁੰਡੇ ਆ ਕੇ ਉੱਥੇ ਜਦੋਂ ਕਰਦੇ, ਵੱਡੇ ਪ੍ਰਾਈਜ਼ ਆ ਉਧਰ ਵੀ। ਇਹ ਤਾਂ ਫਿਰ ਦੇਖੋ ਹਰੇਕ ਨੇ ਥੋੜ੍ਹਾ ਹੁਣ ਜੱਸੇ ਭੱਟੀ ਨਾਲ ਪ੍ਰਿਤਪਾਲ ਨਾਲ ਕੋਲ ਲੈਣਾ
ਹੂੰ।
ਹਨਾ। ਲੋਕੀ ਉਡੀਕਦੇ ਉਹਨਾਂ ਨੂੰ ਦੇਖਣ ਲਈ, ਅੱਖਾਂ ਟੱਡੀਆਂ ਹੁੰਦੀਆਂ ਵੀ ਆਉਣ।
ਹੂੰ। ਵੀ ਆਉਣ, ਨਾਮ ਜਿੰਨਾ ਬਣ ਗਿਆ।
ਹਾਂ, ਤੇ ਫਿਰ ਇੱਧਰ ਇਹ ਬੰਦੇ ਆ ਕਿੰਨੇ। ਹੁਣ ਜੇ ਮੈਂ ਨਾਂ ਲੈਣ ਲੱਗਾ ਤਾਂ ਜਿਹੜੇ 8 ਟੀਮਾਂ, 8 ਦੇ 10 ਪਲੇਅਰ ਈਚ ਨੂੰ ਲਾ ਲਓ, 80 ਪਲੇਅਰ ਆ।
ਹੂੰ।
ਚਲੋ ਮੈਂ ਤਾਂ ਗੱਲ ਕੀਤੀ ਆ ਜਿਹੜੇ ਫਰੰਟ ਤੇ ਆਉਂਦੇ ਆ, ਸੁਪਰਸਟਾਰ ਬੰਦੇ ਆ, ਹੋਰ ਵੀ ਬਹੁਤ ਸਟਾਰ ਆ।
ਹੂੰ।
ਆ ਇੱਕ ਮੁੰਡਾ ਕੁਲਵਿੰਦਰ ਜਲਵੇੜਾ ਆ ਸਰਦਾਰ, ਉਹਨੇ ਇੱਥੇ ਪਿਛਲੇ ਸਾਲ ਜਾਂ ਉਦੋਂ ਪਿਛਲੇ ਸਾਲ 23, I think so 23 ਯਾਨੀ 24, 23 24 ਦੇ ਵਿੱਚ ਉਹ ਸੀਜ਼ਨ ਦਾ ਬੈਸਟ ਆ। ਬੂਰੀਆ ਮੁੰਡਾ ਇੱਕ, ਉਹ ਇੰਗਲੈਂਡ, ਉਹਨਾਂ ਦੀ ਟੀਮ, ਉਹ ਦੋਨੇ ਤਿੰਨੇ ਰੇਡਾਂ ਪਾਈ ਜਾਂਦੇ ਆ, ਉਹਨਾਂ ਦੇ ਮੂਹਰੇ ਸਟਾਪਰ ਬਦਲ ਜਾਂਦੇ ਆ ਤੇ ਉਹ ਟੀਮ ਸਦਾ ਹੀ ਕੱਪ ਚੱਕਦੀ।
ਹੂੰ। ਹੂੰ। ਹੂੰ।
ਹੁਣ ਉਹ ਦੂਜੀਆਂ ਟੀਮਾਂ ਵੀ ਪਲੇਅਰ, ਮੈਂ ਪਲੇਅਰ ਤਾਂ ਜਿੰਨੇ ਬਣ ਜਾਣ ਉਨੇ ਹੀ ਥੋੜੇ ਆ।
ਹੂੰ। ਪਰ ਗੱਲ ਇਹ ਆਉਂਦੀ ਆ, ਹੁਣ ਬਿੱਟੂ ਦੁਗਾਲ ਦੀ ਤੁਸੀਂ ਵੀ ਗੱਲ ਕੀਤੀ, ਜਦੋਂ ਸਵਾਲ ਉੱਠਦੇ ਆ ਵੀ ਪਲੇਅਰ ਇੰਨੀ ਜਲਦੀ ਕਈ ਚਲੇ ਗਏ ਸਾਡੇ ਤੋਂ ਦੂਰ ਹੋ ਗਏ, ਤੇ ਹੁਣ
ਉਹਦਾ ਰੀਜਨ ਹੋਰ ਸੀ, ਉਹ ਮੈਂ ਸੁਣਿਆ ਉਹ, ਪਰ ਉੱਥੇ ਨਹੀਂ ਸੀ ਉਹ ਬਿੱਟੂ ਦਗਾਲ।
ਬਿੱਟੂ ਦੁਗਾਲ ਦਾ ਇਹ ਰੀਜ਼ਨ
ਮੈਂ ਕਿਹਾ ਜੀ ਉਹਲੇ ਤਾਂ ਮੈਂ ਗਾਰੰਟੀ ਕਰਦਾ, ਮੈਂ 24 ਆਵਰਸ ਬਿੱਟੂ ਨਾਲ ਰਹਿਣ ਵਾਲਾ ਬੰਦਾ, ਮੈਂ ਤਾਂ ਕਲਜੀਤਾ, ਅਸੀਂ ਤਿੰਨ ਜਣੇ ਜਦੋਂ ਇੱਥੇ, ਚਲੋ ਉਹ ਸਾਡਾ ਭਰਾ ਵਿੱਚ ਨਹੀਂ, ਕਲਜੀਤਾ ਤਾਂ ਹੈਗਾ ਹੀ ਹੈ ਨਾ, ਉਹ ਕਬੱਡੀ ਵਾਲੇ ਸਟੋਰੀ 'ਚ ਨਹੀਂ ਸੀਗਾ, ਉਹ ਬਾਅਦ 'ਚ ਹੋਰ ਹੋਰ ਕਹਾਣੀ ਆ ਉਹ, ਹਨਾ।
ਗਰੰਟੀ ਕਰਦੇ ਹੋ ਤੁਸੀਂ? ਹੂੰ।
ਉਹ ਕਬੱਡੀ ਵਾਲੇ ਚੱਕਰ 'ਚ ਥੋੜ੍ਹਾ ਸਪਲੀਮੈਂਟ ਨਾਲ ਥੋੜ੍ਹਾ ਉਹਦੀ ਡੈਥ ਹੋਈ ਆ।
ਉਹਦੇ ਫਿਰ ਕਿਹੜੀ ਚੱਕਰ?
ਉਹ ਬਾਅਦ 'ਚ ਕੋਈ ਉਹਦਾ ਹੈਪਨ ਹੋਇਆ, ਸਾਨੂੰ ਪਤਾ ਲੱਗਾ। ਉਹ ਕਬੱਡੀ ਤਾਂ ਉਦੋਂ ਆਲਮੋਸਟ ਆਫ ਕਰਨ ਵਾਲਿਆਂ 'ਚ ਹੀ ਸੀਗਾ ਹੁਣ, ਕਿਉਂਕਿ।
ਹਾਂ, ਐਂਡਲੇ।